ਤੇ ਘਰ ਦੀ ਇੱਜ਼ਤ ਹੁੰਦੀ ਹੈ ਔਰਤ। ਇਹ ਤਾਂ ਛੇਵੇਂ ਪਾਤਸ਼ਾਹ ਨੇ ਵੀ ਕਿਹਾ, ਪੁੱਤਰ ਨਿਸ਼ਾਨ, ਔਰਤ ਈਮਾਨ ਤੇ ਮਾਇਆ ਗੁਜਰਾਨ। ਜਿਹੜੀ ਔਰਤ ਹੈ ਘਰ ਦੀ ਇੱਜ਼ਤ ਹੁੰਦੀ ਹੈ, ਇਹ ਵੀ ਪਰਦੇ 'ਚ ਹੋਵੇ। ਤੇ ਮਾਫੀ ਦੇਣੀ, ਜੋ ਕੁਝ ਤੁਸੀਂ ਅੱਜ ਕੱਲ੍ਹ ਇੰਟਰਨੈਟ ਤੇ ਦੇਖਦੇ ਹੋ, ਸਾਡੀਆਂ ਧੀਆਂ ਨੇ ਆਪਣੀ ਇੱਜ਼ਤ ਆਪ ਹੀ ਗਵਾਈ ਹੋਈ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਚਾਰ ਪੈਸਿਆਂ ਵਾਸਤੇ, ਚਾਰ ਛਿੱਲੜਾਂ ਵਾਸਤੇ। ਦਾਸ ਪਿੱਛੇ ਜੇ ਵਿਦੇਸ਼ ਜਾ ਕੇ ਆਇਆ, ਏਅਰਪੋਰਟ ਤੇ ਨਾ ਇੱਕ ਮੁਸਲਮਾਨ ਵੀਰ ਮਿਲਿਆ, ਪੰਜ ਟਾਈਮ ਦਾ ਨਵਾਜੀ ਸੀ ਉਹ ਪੱਕਾ। ਵਿਚਾਰਾਂ ਚੱਲ ਪਈਆਂ, ਕਿਉਂਕਿ ਜਿੱਦਾਂ ਦਾ ਤੁਹਾਡਾ ਵਿਚਾਰ ਹੋਵੇ, ਜੇ ਉਦਾਂ ਦਾ ਬੰਦਾ ਮਿਲ ਜਾਏ ਫਿਰ ਗੱਲਾਂ ਵੀ ਉਦਾਂ ਦੀਆਂ ਚੱਲਦੀਆਂ ਨੇ। ਉਹ ਮੁਸਲਮਾਨ ਵੀਰ ਕਾਜੀ ਲੱਗਦਾ ਸੀ, ਪੰਜ ਟਾਈਮ ਦਾ ਨਵਾਜੀ। ਮੈਨੂੰ ਕਹਿੰਦਾ ਜੀ ਸਾਡੇ ਦੇਸ਼ ਦਾ ਹਾਲਾਤ ਵੇਖ ਲਓ, ਜਿਹਨੂੰ ਪਰਮਾਤਮਾ ਕੋਈ ਚੀਜ਼ ਨਹੀਂ ਮੰਗਦਾ ਮੰਨਦਾ, ਪੈਸਾ, ਸੋਨਾ, ਮਹਾਰਾਜ ਇਹਨੂੰ ਝੂਠ ਕਹਿੰਦੇ ਨੇ ਨਾ, ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣ ਹਾਰ। ਮਹਾਰਾਜ ਕਹਿੰਦੇ ਸੋਨਾ ਝੂਠ ਹੈ, ਪਹਿਨਣ ਵਾਲਾ ਸਰੀਰ ਵੀ ਝੂਠ ਹੈ, ਸਾਰੀ ਦੁਨੀਆ ਝੂਠ ਹੈ। ਉਹ ਕਾਜੀ ਮੈਨੂੰ ਕਹਿੰਦਾ ਜੀ ਜਿਹੜੀ ਮਹਾਰਾਜ ਨੇ ਅਹਿਮੀਅਤ ਨਹੀਂ ਦਿੱਤੀ ਅਕਾਲ ਪੁਰਖ ਅੱਲਾ ਪਾਕ ਨੇ, ਪੈਸਾ ਉਹ ਅਸੀਂ ਲੋਕਰਾਂ ਦੇ ਵਿੱਚ ਰੱਖਦੇ ਹਾਂ, ਸੋਨਾ ਸੋਨਾ ਅਸੀਂ ਲੋਕਰਾਂ 'ਚ ਰੱਖਦੇ ਹਾਂ, ਜਮ੍ਹਾਂ ਕਰ ਕਰਕੇ ਰੱਖਦੇ ਹਾਂ ਵੀ ਲੋਕ ਦੇਖ ਨਾ ਲੈਣ। ਤੇ ਜਿਹੜੀ ਸਾਡੇ ਘਰ ਦੀ ਇੱਜ਼ਤ ਹੈ ਔਰਤ, ਜਿਹੜੀ ਢੱਕ ਕੇ ਰੱਖਣੀ ਚਾਹੀਦੀ ਸੀ, ਲੁਕੋ ਕੇ ਰੱਖਣੀ ਚਾਹੀਦੀ ਸੀ, ਦੁਨੀਆ ਦੇ ਵਿੱਚ ਔਰਤ ਨੇ ਆਪਣੇ ਜਿਸਮ ਦਾ ਪ੍ਰਦਰਸ਼ਨ ਕਰ ਦਿੱਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਪਿਆਰਿਓ, ਇਹ ਪੰਜਾਬੀਅਤ ਨਹੀਂ, ਇਹ ਗੁਰੂ ਦੇ ਸਿੱਖਾਂ ਦਾ ਸਿਧਾਂਤ ਨਹੀਂ ਵੀ ਸਾਡੀਆਂ ਧੀਆਂ, ਸਾਡੇ ਬੱਚੇ, ਸਾਡੇ ਪੁੱਤਰ, ਸਾਡੀਆਂ ਭੈਣਾਂ ਆਪਣੇ ਸਰੀਰ ਦਾ ਅੱਧ ਨਗਨ ਹੋ ਕੇ ਤੇ ਪ੍ਰਦਰਸ਼ਨ ਇੰਟਰਨੈਟ ਤੇ ਕਰਦੀਆਂ ਫਿਰਨ। ਮੁਸਲਮਾਨ ਔਰਤਾਂ ਵੇਖੋ, ਮੁਸਲਮਾਨ ਬੀਬੀਆਂ ਵੇਖੋ, ਉਹ ਕੱਲਾ ਅੱਖਾਂ ਹੀ ਨੰਗੀਆਂ ਰੱਖਦੀਆਂ ਨੇ ਵੀ ਦੁਨੀਆ ਦੇਖੇ, ਬਸ ਅਸੀਂ ਤੁਰਨਾ, ਦੁਨੀਆ ਦਿਸੇ, ਰਸਤਾ ਦਿਸੇ। ਉਹਨੀ ਆਪਣੇ ਗਿੱਟੇ ਤੱਕ ਨਹੀਂ ਦਿਸਣ ਦਿੱਤੇ ਲੋਕਾਂ ਨੂੰ। ਤੇ ਸਾਡਾ ਆਵਾ ਉੱਤਿਆ ਹੋਇਆ ਝੁੱਡੂ ਲੋਕ ਨੇ ਸਾਰੇ, ਆਪਣੇ ਸਾਰੇ ਸਾਰੇ ਸਰੀਰ ਦਾ ਦਰਸ਼ਨ ਦਿੰਦੇ ਨੇ, ਸਾਰੇ ਸਾਰੇ ਸਰੀਰ ਦਾ ਪ੍ਰਦਰਸ਼ਨ ਕਰਦੇ ਨੇ। ਇਹ ਸਿੱਖਾਂ ਦੀ ਆਦਤ ਨਹੀਂ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਿੱਥੇ ਅੱਜ ਘਰ ਦੀ ਇੱਜ਼ਤ? ਤੁਹਾਡੇ ਘਰਾਂ ਦੇ ਵਿੱਚੋਂ ਤੁਹਾਡੀਆਂ ਧੀਆਂ ਭੈਣਾਂ ਜਦੋਂ ਇਤਰਾਜ਼ ਯੋਗ ਕੱਪੜੇ ਪਾ ਕੇ ਨਿਕਲਦੀਆਂ ਨੇ, ਤੁਸੀਂ ਵੀ ਨਹੀਂ ਰੋਕਦੇ। ਮਾਂ ਪਿਓ ਦਾ ਵੀ ਵੱਡਾ ਰੋਲ ਹੈ ਇਹਦੇ ਵਿੱਚ। ਬੱਚੇ ਮੰਨਦੇ ਨਹੀਂ ਜੀ, ਕਿਉਂ ਨਹੀਂ ਮੰਨਦੇ? ਆ ਬਜ਼ੁਰਗ ਬੈਠੇ ਨੇ ਸੱਤਰ ਅੱਸੀ ਸਾਲ ਦੇ, ਪੁੱਛੋ ਬੱਚਿਆਂ ਦੇ ਫੈਂਟਾ ਕਿੱਦਾਂ ਲਾਹੁੰਦੇ ਹੁੰਦੇ ਸੀ, ਅਸੀਂ ਤਾਂ ਆਪ ਖਾਧੀਆਂ ਨੇ। ਸਕੂਲ 'ਚ ਵੀ ਕੁਟਾਪਾ ਚੜ੍ਹਨਾ, ਜੇ ਉੱਥੋਂ ਰੋਂਦੇ ਰੋਂਦੇ ਘਰ ਨੂੰ ਆ ਜਾਣਾ, ਘਰਦਿਆਂ ਨੇ ਡੰਗ ਚੱਕ ਲੈਣੀ, ਚਲੋ ਉੱਥੇ ਨੂੰ। ਹੁਣ ਇੱਕੋ ਇੱਕ ਤੁਹਾਡਾ ਧੀ ਪੁੱਤ ਹੈ, ਗਲ 'ਚ ਅੰਗੂਠਾ ਦੇ ਕੇ ਮਨਾਉਂਦਾ, ਆ ਵੀ ਕਰਨਾ ਹੈ। ਵਿਗਾੜ ਆਪ ਪਾਇਆ ਹੋਇਆ ਹੈ, ਕਿਸੇ ਦੂਜੇ ਨੇ ਨਹੀਂ।
ਇਸ ਕਰਕੇ ਆਪਣੇ ਘਰ ਨੂੰ ਸੰਭਾਲੋ, ਆਪਣੇ ਬੱਚਿਆਂ ਨੂੰ ਸੰਭਾਲੋ। ਇਹ ਤੁਹਾਡਾ ਤੁਹਾਡੇ ਘਰ ਦੀ ਇੱਜ਼ਤ ਔਰਤ ਹੁੰਦੀ ਹੈ। ਬਚਪਨ ਤੋਂ ਲੈ ਕੇ ਉਹਨੂੰ ਚੰਗੀ ਸਿੱਖਿਆ ਦੇ ਕੇ ਵੱਡੀ ਕਰੋ, ਪਾਲੋ ਪੋਸੋ, ਚੰਗੇ ਸੰਸਕਾਰ ਦਿਓ। ਤੇ ਜੇ ਮਾਂ ਆਪ ਹੀ ਫੋਨ ਤੇ ਲੱਗੀ ਹੈ ਤੇ ਧੀ ਨੂੰ ਸਮਝਾਵੇਗੀ। ਜੇ ਪਿਓ ਆਪ ਹੀ ਆਪਣਾ ਗੰਦਮੰਦ ਫੋਨ ਤੇ ਦੇਖਦਾ ਹੈ, ਬੱਚੇ ਨੂੰ ਕੀ ਸਮਝਾਵੇਗਾ? ਠੀਕ ਹੈ, ਸਾਖੀਆਂ ਸੁਣਾਉਣੀਆਂ ਇੱਕ ਗੱਲ ਹੈ, ਪਰ ਅੱਜ ਸਮੇਂ ਦੀ ਲੋੜ ਹੈ, ਸਾਡੇ ਪ੍ਰਚਾਰਕਾਂ ਨੂੰ ਬੋਲਣਾ ਚਾਹੀਦਾ ਇਹਨਾਂ ਚੀਜ਼ਾਂ ਤੇ। ਚੁਰਾਸੀ ਤੋਂ ਬਾਅਦ ਤੁਹਾਡੇ ਵਿੱਚ ਭੰਗੜਾ ਵਾੜਿਆ ਗਿਆ। ਅੱਜ ਬੱਚੇ ਭੰਗੜਾ ਪਾਉਂਦੇ ਨੇ ਨਾ, ਦੋ ਦੋ ਸਾਲ ਦੇ ਨਿਆਣੇ ਤੁਹਾਡੇ ਸਕੂਲਾਂ 'ਚ ਨਚਾਏ ਜਾਂਦੇ ਨੇ। ਦੱਸੋ ਕਿੰਨੇ ਕੁ ਸਕੂਲ ਨੇ ਜਿਸ ਸਕੂਲ ਵਿੱਚ ਜਪਜੀ ਸਾਹਿਬ ਪੜ੍ਹਾਇਆ ਜਾਂਦਾ ਹੈ? ਕਿੰਨੇ ਕੁ ਸਕੂਲ ਨੇ ਜਿਨ੍ਹਾਂ ਸਕੂਲਾਂ ਦੇ ਵਿੱਚ ਬਚਪਨ ਤੋਂ ਮੂਲ ਮੰਤਰ ਨਾਲ ਜੋੜਿਆ ਜਾਂਦਾ ਹੈ? ਹਾਂ, ਡੇਢ ਦੋ ਸਾਲ ਦੇ ਬੱਚੇ, ਚਾਰ ਸਾਲ ਦੇ ਬੱਚੇ ਨੂੰ ਇਹ ਜ਼ਰੂਰ ਕਹਿ ਦਿੱਤਾ ਜਾਂਦਾ ਹੈ, ਤੇਰਾ ਡਾਂਸ ਕੰਪੀਟੀਸ਼ਨ ਹੈ, ਤੂੰ ਫਸਟ ਆਉਣਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਘਰ ਦੇ ਨਚਾਉਂਦੇ ਨੇ, ਘਰ 'ਚ ਕਹਿੰਦੇ ਤਿਆਰੀ ਕਰਾ ਰਹੇ। ਤੁਸੀਂ ਇਹ ਨਹੀਂ ਵੇਖਦੇ ਕਿ ਪੰਦਰਾਂ ਸਾਲਾਂ ਨੂੰ, ਬਾਰਾਂ ਸਾਲਾਂ ਨੂੰ ਇਹਦਾ ਗਾਂਹ ਰਿਜ਼ਲਟ ਕੀ ਨਿਕਲਣਾ ਬੱਚਿਆਂ ਤੇ। ਇਹਨਾਂ ਚੀਜ਼ਾਂ ਨੂੰ ਸੋਚ ਕੇ ਤੁਰੋ, ਰਹੋ ਵਿਚਾਰ।